ਚੱਲਿਆ ਵੀ ਇੱਕ ਹਜ਼ਾਰ ਨੱਬੇ ਘੰਟੇ ਆ ਤੇ ਬੜਕ ਵੀ ਟਰੈਕਟਰ ਦੀ ਘੈਂਟ ਆ ਬਈ। ਬਈ ਇਹਦੇ ਟਾਇਰ ਤਾਂ ਚਾਰੇ ਫਿਰ ਨਾਲ ਦੇ ਨੇ, ਹਨਾ?
ਨਾਲ ਦੇ ਚਾਰੇ ਬਾਈ।
ਧਰਮੇ ਚਾਰੇ ਟਾਇਰ ਨਾਲ ਦੇ ਨੇ, ਟਾਇਰਾਂ ਦੀ ਕੰਡੀਸ਼ਨ ਵੀ ਲਗਭਗ ਆਪਾਂ ਇਹ ਕਹਿ ਸਕਦੇ ਹਾਂ ਵੀ ਪਚਾਸੀ ਤੋਂ ਨੱਬੇ ਪੈਸੇ ਜਿਹੜੀ ਪਈ ਹੈ। ਤੇ ਮੈਨੂੰ ਇਹ ਦੱਸਿਓ ਬਈ ਹਰਭਗਵਾਨ, ਇਹ ਟਰੈਕਟਰ ਹੁਣ ਇਹ ਆਪਣੀ ਵੀਡੀਓ ਕੋਈ ਪੰਜ ਸੌ ਕਿਲੋਮੀਟਰ ਤੋਂ ਵੀ ਆ ਸਕਦਾ, ਕੋਈ ਦੋ ਸੌ ਕਿਲੋਮੀਟਰ ਤੋਂ ਵੀ ਆ ਸਕਦਾ, ਵੀ ਇਹ ਟਰੈਕਟਰ ਆਪਾਂ ਦੇਣਾ ਕਿੰਨੇ ਦਾ, ਇਹਦੀ ਡਿਮਾਂਡ ਕੀ ਰੱਖੀ ਆ?
ਹਾਂਜੀ। ਹਾਂਜੀ। ਇਹ ਜੀ ਬਾਰਾਂ ਪਚਾਨਵੇਂ ਦਾ ਦੇਵਾਂਗੇ ਜੀ।
ਬਾਰਾਂ ਲੱਖ ਤੇ ਪਚਾਨਵੇਂ ਹਜ਼ਾਰ।
ਹਾਂਜੀ।
ਓਕੇ, ਇਹ ਟਰੈਕਟਰ ਜਿਹੜਾ ਪੰਜਾਹ ਪਝੱਤਰ ਹੈ, ਇਹ ਤੁਹਾਡਾ ਸਿੰਪਲ ਦੇ ਵਿੱਚ ਹੈ?
ਸੈਂਪਲ ਦੇ ਵਿੱਚ, ਹਾਂ।
ਅੱਜ ਕੱਲ੍ਹ ਆ ਰਹੇ ਨੇ ਸੀਆਰਡੀ, ਇਹਦੇ ਨਾਲ ਦਾ ਤਾਂ ਕੋਈ ਟਰੈਕਟਰ ਆ ਨਹੀਂ ਰਿਹਾ, ਬੰਦ ਹੋ ਗਏ ਨਾ।
ਹਾਂਜੀ। ਇਹਦੇ ਨਾਲ ਦਾ ਤਾਂ ਕੋਈ ਆਉਂਦਾ ਨਹੀਂ, ਬੰਦ ਹੋ ਗਏ ਤਾਂ। ਇਹ ਤਾਂ ਬੰਦ ਹੋ ਗਏ।
ਤੇ ਇਹਦੇ ਵਿੱਚੋਂ ਮਾਣ ਤਾਣ ਕਰੋਗੇ ਵੀ?
ਬਸ ਥੋੜਾ ਮੋਟਾ ਹੀ ਮਾਣ ਤਾਣ ਹੋਊ ਜੀ, ਜ਼ਿਆਦਾ ਨਹੀਂ ਹੋਣਾ।
ਜ਼ਿਆਦਾ ਨਹੀਂ ਹੋਣਾ। ਤੇ ਲੈ ਮਿੱਤਰੋ, ਵੱਡੀ ਗੱਲ ਇਹ ਹੁੰਦੀ ਹੈ ਜਦੋਂ ਤੁਸੀਂ ਆ ਗਏ ਨਾ, ਆ ਕੇ ਤੁਸੀਂ ਟਰੈਕਟਰ ਦੇਖਿਆ, ਮੈਂ ਇੰਨਾ ਕੁ ਯਕੀਨ ਦਿਵਾਉਣਾ ਵੀ ਤੁਸੀਂ ਟਰੈਕਟਰ ਨੂੰ ਬਿਨਾਂ ਲਿਜਾਏ ਰਹਿ ਨਹੀਂ ਸਕਦੇ, ਕਿਉਂਕਿ ਟਰੈਕਟਰ ਬੰਪਰ ਤੋਂ ਲੈ ਕੇ ਨਾ ਲਿੰਕਾਂ ਤੱਕ ਸਾਰੇ ਓਰੀਜਨਲ ਹੈ। ਚੱਲ ਚਲਾਵੇ ਦਾ ਟਰੈਕਟਰ ਪੂਰਾ ਘੈਂਟ ਹੈ। ਹਰ ਇੱਕ ਜਿਸ ਤਰ੍ਹਾਂ ਏਜੰਸੀ ਦੇ ਵਿੱਚੋਂ ਸਟਿੱਕਰ ਲੱਗ ਕੇ ਆਇਆ, ਹਰ ਇੱਕ ਸਟਿੱਕਰ ਨਾ ਉਦਾਂ ਹੀ ਖੜਾ। ਗਾਰੰਟੀ ਟਰੈਕਟਰ ਦੀ ਪੂਰੀ ਹੈ, ਫਸਟ ਓਨਰ ਦਾ, ਪਹਿਲੀ ਪਾਰਟੀ ਦੇ ਨਾਮ ਹੈ, ਇੱਕ ਹਜ਼ਾਰ ਨੱਬੇ ਘੰਟੇ ਚੱਲਿਆ ਹੋਇਆ ਤੇ ਫੁੱਲ ਅਸੈਸਰੀ ਲੱਗੀ ਹੋਈ ਹੈ। ਜੇ ਕਿਸੇ ਸੱਜਣ ਨੇ ਖਰੀਦਣਾ ਨਾ, ਪਿੰਡ ਸੇਮਾ ਤੇ ਡਿਸਟ੍ਰਿਕਟ ਬਠਿੰਡਾ ਦੇ ਵਿੱਚ ਵਿਕਾਊ ਖੜਾ। ਤੇ ਬਈ ਮੈਨੂੰ ਹਰਭਗਵਾਨ ਇਹ ਦੱਸਿਓ, ਆਪਣਾ ਜਿਹੜਾ ਘਰ ਹੈ ਕਿੱਥੇ ਜੇ ਪੈ ਜਾਂਦਾ ਏ ਪਿੰਡ 'ਚ?
ਇਹ ਜੀ ਵਾਟਰ ਬਾਕਸ ਕੋਲੇ ਆ।
ਵਾਟਰ ਬਾਕਸ ਦੇ ਬਿਲਕੁਲ ਨੇੜੇ ਆ।
ਹਾਂ, ਨੇੜੇ ਆ।
ਤੁਹਾਨੂੰ ਆ ਕੇ ਮਤਲਬ ਫੋਨ ਲਾ ਲੈਣਾ।
ਫੋਨ ਲਾ ਲੈਣ, ਹਾਂ।
ਓਕੇ, ਤੇ ਲੈ ਮੈਂ ਤੈਨੂੰ ਨੰਬਰ ਆਪਾਂ ਬਾਈ ਉਹਨਾਂ ਦਾ ਕੈਪਸ਼ਨ ਦੇ ਵਿੱਚ ਲਿਖ ਵੀ ਦਿੱਤਾ। ਜੇਕਰ ਤੁਹਾਡੇ ਦਿਲ ਦੇ ਵਿੱਚ ਚਾਹਣਾ ਨਾ ਵੀ ਬਈ ਅਸੀਂ ਪੰਜਾਹ ਪਝੱਤਰ ਹੀ ਲੈਣਾ, ਜਾਂ ਤੁਹਾਡੇ ਰਿਸ਼ਤੇਦਾਰਾਂ ਨੇ ਲੈਣਾ, ਤੁਹਾਡੇ ਸੱਜਣਾ ਮਿੱਤਰਾਂ ਨੇ ਲੈਣਾ, ਤਾਂ ਬਸ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਨਹੀਂ ਫਟਾਫਟ ਕੰਟੈਕਟ ਕਰ ਲਓ। ਵੀ ਇੰਨਾ ਕੁ ਮੈਂ ਯਕੀਨ ਦਿਵਾਉਣਾ ਵੀ ਇਹ ਟਰੈਕਟਰ ਜਿਹੜਾ ਵੀ ਭਰਾ ਲੈਣਾ ਕਹਿਣਾ ਯਾਰ, ਲਿਜਾਏ ਬਿਨਾਂ ਰਹਿ ਨਹੀਂ ਸਕਦਾ, ਫੁੱਲ ਗਾਰੰਟੀ ਵਾਲਾ ਟਰੈਕਟਰ।